ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੀ YouTube channel ਪੰਜਾਬ ਮੌਸਮ ਵਿੱਚ, ਜਿਸੇ ਆਪਾਂ ਇਕੱਤੀ ਅਗਸਤ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿੰਨਾ ਭਾਗਾਂ 'ਚ ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਹੈ, ਜਾਣੋ ਆਪਣੇ ਜ਼ਿਲ੍ਹੇ ਦਾ ਹਾਲ, ਕਿੰਨਾ ਕਈ ਭਾਗਾਂ 'ਚ ਆਪਣੇ ਅਲਰਟ ਜਾਰੀ ਹੋ ਚੁੱਕਾ ਮੌਸਮ ਵਿਭਾਗ ਵੱਲੋਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਬੱਚਿਆਂ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰੋ। ਚੱਲ ਅੱਗੇ ਵਧਦੇ ਹਾਂ ਵੀਡੀਓ। ਹੁਣ ਤੁਸੀਂ ਲਾਈਵ ਸੈਟਲਾਈਟ ਵੀ ਦੇਖ ਸਕਦੇ ਹੋ, ਦਸ ਵੱਜ ਚੁੱਕੇ ਹਨ ਆਪਣੇ ਇਕੱਤੀ ਅਗਸਤ ਦੇ। ਤੁਸੀਂ ਹੁਣ ਦੇਖ ਸਕਦੇ ਹੋ ਆਪਣਾ ਦੁਆਬਾ ਏਰੀਆ ਹੋ ਗਿਆ, ਮਾਲਵੇ ਦੇ ਆਪਣਾ ਚੰਡੀਗੜ੍ਹ ਮੋਹਾਲੀ ਸਾਈਡ ਦੇ ਇਲਾਕਿਆਂ ਵਿੱਚ ਸੰਘਣੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਦੁਆਬੇ ਵਿੱਚ ਵੀ ਆਪਣੇ ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਇੱਧਰ ਐਪ ਤੇ ਦੇਖ ਸਕਦੇ ਹੋ, ਕਾਫੀ ਤਕੜਾ ਸਿਸਟਮ ਇੱਕ ਹਰਿਆਣੇ ਵਿੱਚ ਕ੍ਰੀਏਟ ਹੋਇਆ। ਹਰਿਆਣੇ ਦੇ ਲਗਭਗ ਸਾਰੇ ਭਾਗ ਕਵਰ ਹੋ ਚੁੱਕੇ ਹਨ ਬੱਦਲਵਾਈ ਦੇ ਹੇਠਾਂ। ਇਸ ਆਪਣੇ ਮਾਲਵੇ ਦੇ ਵੀ ਕਾਫੀ ਭਾਗ ਕਵਰ ਕਰ ਲਏ ਹਨ, ਹੌਲੀ ਹੌਲੀ ਹੋਰ ਵੀ ਗਾਂਹ ਵੱਧ ਰਿਹਾ ਹੈ। ਆਪਣੇ ਥੋੜ੍ਹੇ ਬਹੁਤੇ ਦੁਆਬੇ ਦੇ ਵੀ ਆਪਣੇ ਜ਼ਿਲ੍ਹੇ ਇਹ ਕਵਰ ਕਰ ਸਕਦਾ। ਬਾਕੀ ਤੁਸੀਂ ਰਡਾਰ ਐਪ ਦੇਖੋ, ਹਰਿਆਣੇ ਵਿੱਚ ਕਾਫੀ ਤਕੜੀਆਂ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਰਹੀਆਂ ਹਨ ਤੇ ਆਪਣੇ ਚੰਡੀਗੜ੍ਹ ਮੋਹਾਲੀ ਸਾਈਡ ਦੇ ਭਾਗਾਂ ਵਿੱਚ ਵੀ ਕਾਫੀ ਤਕੜਾ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਜ਼ਿਲ੍ਹੇ ਵਾਈਜ਼ ਗੱਲ ਕਰੀਏ, ਕਿੰਨਾ ਭਾਗਾਂ 'ਚ ਮੀਂਹ ਜ਼ਿਆਦਾ ਦੇਖਣ ਨੂੰ ਮਿਲੂਗਾ? ਲਗਭਗ ਪੰਜਾਬ ਦੇ ਆਪਣੇ ਆਹ ਭਾਗ ਹੈ, ਮਾਨਸੇ ਦੇ ਹੋ ਗਏ, ਸੰਗਰੂਰ ਦੇ ਹੋ ਗਏ, ਪਟਿਆਲਾ ਦੇ ਭਾਗ ਹੋ ਗਏ, ਫਤਿਹਗੜ੍ਹ ਸਾਹਿਬ ਮੋਹਾਲੀ ਸਾਈਡ ਦੇ ਭਾਗ ਹੋ ਗਏ, ਰੂਪਨਗਰ ਹੋ ਗਿਆ, ਲੁਧਿਆਣੇ ਦੇ ਭਾਗ ਹੋ ਗਏ, ਬਰਨਾਲੇ ਦੇ ਹੋ ਗਏ, ਸ਼ਹੀਦ ਭਗਤ ਸਿੰਘ ਨਗਰ ਦੇ ਭਾਗ ਹੋ ਗਏ। ਇਹਨਾਂ ਵਿੱਚ ਆਪਾਂ ਨੂੰ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਭਾਰੀ ਮੀਂਹ ਝੱਟ, ਕਿਉਂਕਿ ਬੱਦਲਵਾਈ ਇਹਨਾਂ ਵਿੱਚ ਬਣੀ ਹੋਈ ਹੈ। ਜ਼ਿਆਦਾ ਭਾਰੀ ਮੀਂਹ ਆਪਣੇ ਮਾਨਸੇ ਦੇ ਕੁਝ ਭਾਗ, ਸੰਗਰੂਰ ਦੇ, ਪਟਿਆਲਾ ਦੇ, ਫਤਿਹਗੜ੍ਹ ਸਾਹਿਬ ਦੇ, ਮੋਹਾਲੀ ਦੇ ਹੋ ਗਏ, ਕਿਉਂਕਿ ਸਿਸਟਮ ਇੱਧਰ ਹੀ ਐਂਟਰ ਕਰ ਰਿਹਾ ਹੈ ਆਪਣੇ। ਇਹਨਾਂ 'ਚ ਕਾਫੀ ਤਗੜਾ ਮੀਂਹ ਦੇਖਣ ਨੂੰ ਮਿਲ ਸਕਦਾ ਆਪ ਨੂੰ। ਬਾਕੀ ਇਹ ਸਿਸਟਮ ਥੋੜ੍ਹਾ ਜਿਹਾ ਹੋਰ ਦਾਇਰਾ ਵਧਾਉਂਦਾ ਹੈ ਆਪਦਾ ਤੇ ਆਪਣੇ ਥੋੜ੍ਹੇ ਬਹੁਤੇ ਕਪੂਰਥਲੇ ਜਲੰਧਰ ਦੇ ਭਾਗ, ਥੋੜ੍ਹੇ ਬਹੁਤੇ ਰੂਪਨਗਰ ਦੇ ਭਾਗ ਵੀ ਇਹ ਕਵਰ ਕਰ ਸਕਦਾ ਹੈ। ਉਮੀਦ ਘੱਟ ਹੈ। ਬਾਕੀ ਆਪਣੇ ਇੱਧਰ ਵੀ ਬੱਦਲਵਾਈ ਬਣੀ ਹੋਈ ਹੈ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ ਜਲੰਧਰ ਦੇ ਭਾਗਾਂ ਵਿੱਚ ਵੀ ਬੱਦਲਵਾਈ ਬਣੀ ਹੋਈ ਹੈ, ਜੋ ਕਿ ਆਪਣਾ ਸਿਸਟਮ ਇੱਧਰੋਂ ਆਇਆ ਸੀਗਾ ਆਪਣੇ ਰਾਜਸਥਾਨ ਵੱਲੋਂ, ਉਹ ਇੱਦਾਂ ਇੱਦਾਂ ਕ੍ਰੋਸ ਕਰਦਾ ਸੀਗਾ ਤੇ ਤੁਹਾਨੂੰ ਲਗਭਗ ਕ੍ਰੋਸ ਕਰ ਚੁੱਕਾ ਆਪਣੇ ਮਾਲਵੇ ਦੇ ਆਹ ਭਾਗ, ਫਾਜ਼ਿਲਕਾ, ਮੁਕਤਸਰ, ਫਰੀਦਕੋਟ ਦੇ, ਬਠਿੰਡੇ ਦੇ ਹੋ ਗਿਆ, ਮੋਗੇ ਦੇ, ਫਿਰੋਜ਼ਪੁਰ ਦਾ ਹੋ ਗਿਆ। ਇਹਨਾਂ 'ਚ ਧੁੱਪ ਛਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਬੱਦਲਵਾਈ ਥੋੜ੍ਹੀ ਘੱਟ ਗਈ ਸੀ ਇਹਨਾਂ ਭਾਗਾਂ ਵਿੱਚ ਤੇ ਹੋ ਸਕਦਾ ਬੱਦਲਵਾਈ ਕ੍ਰੀਏਟ ਵੀ ਹੋਵੇ ਦੁਬਾਰਾ ਤੋਂ ਫੇਰ, ਪਰ ਥੋੜ੍ਹੀ ਉਮੀਦ ਘੱਟ ਹੈ। ਦੁਪਹਿਰ ਨੂੰ ਥੋੜ੍ਹੇ ਬਹੁਤੀ ਭਾਗਾਂ ਵਿੱਚ ਆਪਣੇ ਧੁੱਪ ਵੀ ਦੇਖਣ ਨੂੰ ਮਿਲੂਗੀ। ਆਪਣੇ ਲਗਭਗ ਦੱਸਿਆ ਨੇ ਮਾਲਵੇ ਦੇ ਭਾਗ, ਇਹਨਾਂ 'ਚ ਧੁੱਪ ਦੇਖਣ ਨੂੰ ਮਿਲ ਸਕਦੀ ਹੈ ਤੇ ਸ਼ਾਮ ਨੂੰ ਆਪਣੇ ਫੇਰ ਸਿਸਟਮ ਕ੍ਰੀਏਟ ਹੋਊਗੇ। ਦੁਪਹਿਰ ਤੋਂ ਬਾਅਦ ਫੇਰ ਸਿਸਟਮ ਆਪਣੇ ਕ੍ਰੀਏਟ ਹੋਣੇ ਸ਼ੁਰੂ ਹੋਣਗੇ, ਜੋ ਕਿ ਪੰਜਾਬ ਵਿੱਚ ਫੇਰ ਮੀਂਹ ਦੀਆਂ ਕਾਰਵਾਈਆਂ ਦੇ ਕੇ ਜਾਣਗੇ। ਬਾਕੀ ਵੀ ਜ਼ਿਲ੍ਹੇ ਵਿੱਚ ਮੀਂਹ ਕਣੀ ਦੇ ਅਸਰ ਬਣਦੇ ਹਨ ਤਾਂ ਵੀਡੀਓ ਬਣਾਉਣ ਤੋਂ ਬਾਅਦ ਦੱਸ ਦਾਂਗੇ। ਧੰਨਵਾਦ।